ਪੰਜਾਬ ਦਾ ਸਭਿਆਚਾਰ ਬਹੁਤ ਵਧੀਆ ਹੈ ਅਤੇ ਕਿਸੇ ਵੀ ਧਰਮ ਦੀਆਂ ਧੀਆਂ ਸਤਿਕਾਰ ਯੋਗ ਹਨ, ਪਰ ਅੱਜ ਦੇ ਸੋਸ਼ਲ ਮੀਡੀਆ ਵੱਲੋਂ ਪਰੋਸੀ ਜਾ ਰਹੀ ਅਸ਼ਲੀਲਤਾ ਬਹੁਤ ਮੰਦਭਾਗੀ ਹੈ। ਇੱਕ ਮੁਲਾਕਾਤ ਦੌਰਾਨ ਕਿਹਾ ਗਿਆਨੀ ਰਾਮ ਸਿੰਘ ਜੀ ਨੇ। ਉਹਨਾਂ ਕਿਹਾ ਕਿ।
ਹਾਂਜੀ ਸਰ ਜੀ, ਸੋਸ਼ਲ ਮੀਡੀਆ ਤੋਂ ਲੈ ਕੇ ਪੰਜਾਬ ਦੇ ਵਿੱਚ ਕਾਫੀ ਵਿਵਾਦ ਚੱਲਦਾ ਹੈ, ਕਿਵੇਂ ਦੇਖਦੇ ਸਰ?
ਵੇਖੋ, ਪੰਜਾਬ ਦੀ ਜਿਹੜੀ ਸੱਭਿਅਤਾ, ਪੰਜਾਬ ਦਾ ਜਿਹੜਾ ਕਲਚਰ ਸੀ ਨਾ, ਉਹ ਬਹੁਤ ਵਧੀਆ ਸੀ। ਲੇਕਿਨ ਪਿਛਲੇ ਕੁਝ ਸਮੇਂ ਤੋਂ ਲੈ ਕੇ ਸਾਡੀਆਂ ਧੀਆਂ ਭੈਣਾਂ ਵਿੱਚ ਜੋ ਸੋਸ਼ਲ ਮੀਡੀਆ ਤੇ ਚੱਲ ਪਿਆ ਹੈ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ। ਧੀ ਭਾਵੇਂ ਮੁਸਲਮਾਨ ਵੀਰ ਦੀ ਹੋਵੇ, ਹਿੰਦੂ ਵੀਰ ਦੀ ਹੋਵੇ, ਸਿੱਖ ਦੀ ਹੋਵੇ, ਈਸਾਈ ਦੀ ਹੋਵੇ, ਸਾਰੀਆਂ ਪੰਜਾਬ ਦੀਆਂ ਧੀਆਂ ਭੈਣਾਂ ਸਾਡੀਆਂ ਆਪਣੀਆਂ ਧੀਆਂ ਭੈਣਾਂ ਨੇ। ਤੇ ਇਹੋ ਜਿਹੀ ਅਸ਼ਲੀਲਤਾ ਫੈਲਾਉਣੀ, ਗੰਦ ਬੋਲਣਾ ਜਾਂ ਸਰੀਰ ਦੇ ਕੱਪੜੇ ਜਿਹੜੇ ਨੇ, ਜੋ ਅੱਜ ਸਾਡੇ ਦੇਸ਼ ਵਿੱਚ ਚੱਲ ਪਿਆ ਹੈ, ਮੈਂ ਸਮਝਦਾ ਗੁਰੂ ਪੀਰਾਂ ਦੀ, ਅਵਤਾਰਾਂ ਦੀ ਧਰਤੀ ਆ, ਇਹਦੀ ਸੱਭਿਅਤਾ ਇਹਦੀ ਬੜੀ ਵਿਲੱਖਣਤਾਈ ਸੀ ਦੁਨੀਆ ਵਿੱਚ, ਤੇ ਇਹਨੂੰ ਮਲੀਆ ਮੇਟ ਕੀਤਾ ਜਾ ਰਿਹਾ ਹੈ। ਇਹ ਬਹੁਤ ਮੰਦਭਾਗੀ ਗੱਲ ਹੈ। ਪਰ ਜਦੋਂ ਕਿਸੇ ਦੀ ਗੱਲ ਸੁਣੀ ਦੀ ਹੈ ਵੀ ਉਹਦੇ ਕੋਈ ਹੋਰ ਕੋਈ ਰੁਜ਼ਗਾਰ ਨਹੀਂ, ਕੋਈ ਸਾਧਨ ਨਹੀਂ, ਤੇ ਮੈਂ ਸਮਝਦਾ ਵੀ ਸਾਡੀ ਸਰਕਾਰ ਜਿਹੜੀ ਆ, ਇਹਨੂੰ ਵੀ ਕੋਈ ਨਾ ਕੋਈ ਇਹਨਾਂ ਬੱਚਿਆਂ ਵਾਸਤੇ, ਇਹਨਾਂ ਲੋਕਾਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਇਹੋ ਜਿਹੇ ਕਾਰਨਾਮੇ ਕਰਕੇ ਆਪਦੇ ਪੇਟ ਦੀ ਉਪਜੀਵਿਕਾ, ਪਰਿਵਾਰ ਦੀ ਉਪਜੀਵਿਕਾ ਦਾ ਕੰਮ ਚਲਾਉਂਦੇ ਨੇ, ਉਹਨਾਂ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਨੌਕਰੀ, ਕੋਈ ਨਾ ਕੋਈ ਰੁਜ਼ਗਾਰ ਦਾ ਕੋਈ ਐਸੇ ਉਪਾਅ ਪੈਦਾ ਕਰਨੇ ਚਾਹੀਦੇ ਨੇ, ਤਾਂ ਕਿ ਸਾਡੀਆਂ ਧੀਆਂ ਭੈਣਾਂ ਸਟੇਜਾਂ ਤੇ ਅਰਧ ਨਗਨ ਹੋ ਕੇ ਨੱਚਣ ਨਾ, ਤੇ ਨਾ ਜਿਹੜਾ ਗੰਦ ਪੰਜਾਬ 'ਚ ਫੈਲ ਰਿਹਾ ਹੈ, ਇਹ ਸਾਡੇ ਵਾਸਤੇ, ਮਾਪਿਆਂ ਵਾਸਤੇ ਬੜੀ ਸ਼ਰਮਨਾਕ ਹੈ। ਇਹ ਤੇ ਸਾਨੂੰ ਨੱਥ ਪਾਉਣੀ ਚਾਹੀਦੀ ਹੈ, ਨਹੀਂ ਹੋਣਾ ਚਾਹੀਦਾ। ਇਹ ਪੰਜਾਬ ਦੀ ਚੱਪਾ ਚੱਪਾ ਧਰਤੀ ਸਾਡੇ ਗੁਰੂ ਪੀਰਾਂ ਅਵਤਾਰਾਂ ਦੇ ਚਰਨ ਛੋਹ ਪ੍ਰਾਪਤ ਹੈ ਤੇ ਸ਼ਹੀਦਾਂ ਦੇ ਖੂਨ ਵਿੱਚ ਰੰਗੀ ਹੋਈ ਪੰਜਾਬ ਦੀ ਧਰਤੀ ਹੈ। ਸਾਡਾ ਸੱਭਿਅਤਾ ਸਾਡੀ, ਸਾਡਾ ਕਲਚਰ ਬੜਾ ਦੁਨੀਆ ਨਾਲੋਂ ਵਿਲੱਖਣ ਸੀ ਪੰਜਾਬ ਦਾ। ਅੱਜ ਕਿਹੜੇ ਬੰਨੇ ਤੁਰ ਪਿਆ? ਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਹੈ, ਟੀਕੇ ਲਾਈ ਜਾਂਦੀ ਹੈ, ਸਾਡੀ ਕੌਮ ਦੀ ਧੀ ਟੀਕੇ ਲਾਈ ਜਾਂਦੀ ਹੈ, ਨਸ਼ੇ ਖਾ ਖਾ ਬਰਬਾਦ ਹੋ ਰਹੀ ਹੈ ਜਵਾਨੀ, ਤੇ ਕੋਈ ਸਟੇਜਾਂ ਤੇ ਚੜ੍ਹ ਕੇ ਤੇ ਗੰਦ ਬਕਣ ਲੱਗ ਪਈ ਹੈ। ਇਹ ਜਿਹੜੀ ਸਾਡੇ, ਮੈਂ ਸਮਝਦਾ ਪੰਜਾਬ ਨੂੰ ਇੱਕ ਕਲੰਕ ਹੈ, ਤੇ ਬੇਰੁਜ਼ਗਾਰੀ ਕਰਕੇ ਵੀ ਸਾਡੇ ਬੱਚੇ ਆਪਣੇ ਆਪ ਦੇ ਕੋਈ ਸਾਧਨ ਬਣਾਉਣ ਵਾਸਤੇ ਐਸਾ ਮੀਡੀਆ ਰਾਹੀਂ ਯਤਨ ਕਰ ਰਹੇ ਨੇ, ਜਿਹੜਾ ਕਿ ਬਹੁਤ ਮੰਦਭਾਗਾ। ਆਪਣਾ ਜਿਸਮ ਦਾ ਨੁਮਾਇਸ਼ ਕਰਕੇ ਪੰਜਾਬ ਨੂੰ ਤਬਾਹ ਨਾ ਕਰੀਏ। ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਦਿਓ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸੱਭਿਅਤਾ ਨੂੰ ਬਚਾਓ, ਪੰਜਾਬ ਨੂੰ ਬਚਾਓ, ਨਸ਼ਿਆਂ ਤੋਂ ਬਚਾਓ। ਜਿਹੜੀ ਅਸ਼ਲੀਲਤਾ ਫੈਲ ਕੇ ਸਾਰੇ ਮਾਪਿਆਂ ਦਾ ਸਿਰ ਨੀਵਾਂ ਹੋ ਰਿਹਾ ਹੈ ਤੇ ਵੇਖਣ ਵਾਲੇ ਬੰਦੇ ਜਿਹੜੇ ਭਲੇ ਮਾਨਸ ਨੇ ਜਾਂ ਬੱਚੇ ਸਾਡੇ ਵੇਖਣਗੇ, ਉਹ ਕੀ ਪ੍ਰਭਾਵ ਲੈਣਗੇ ਇਹਨਾਂ ਗੱਲਾਂ ਤੋਂ? ਇਹਨਾਂ ਗੱਲਾਂ ਤੋਂ ਸਾਨੂੰ ਸੋਚਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ। ਮੇਰੀ ਤੇ ਇਹੋ ਬੇਨਤੀ ਹੈ, ਸਰਕਾਰਾਂ ਨੂੰ ਵੀ ਅਪੀਲ ਹੈ ਕਿ ਇਹਨਾਂ ਬੱਚਿਆਂ ਨੂੰ ਕੋਈ ਨਾ ਰੁਜ਼ਗਾਰ ਦੇ ਧੰਦੇ ਦਿਓ ਤਾਂ ਕਿ ਆਪਣੇ ਧੰਦਿਆਂ ਵਿੱਚ ਇਹ ਲੱਗਣਗੇ ਤੇ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇਗਾ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹ ਵੀ ਅਸ਼ਲੀਲਤਾ ਫੈਲਾਉਣ ਤੋਂ ਗੁਰੇਜ਼ ਕਰਨ ਤੇ ਸਰਕਾਰਾਂ ਦੇ ਰੁਜ਼ਗਾਰ ਦਿੱਤੇ ਨਾਲ ਇਸ ਗੱਲ ਨੂੰ ਠੱਲ ਪਵੇਗੀ। ਮੇਰੀ ਇਹ ਪੁਰਜ਼ੋਰ ਸਰਕਾਰਾਂ ਨੂੰ ਅਪੀਲ ਹੈ।
ਬੀਤੇ ਦਿਨ ਬੀਤੇ ਦਿਨੀ ਕੁਝ ਨਿਹੰਗ ਜਥੇਬੰਦੀਆਂ ਵੱਲੋਂ ਕੁਝ ਸੋਸ਼ਲ ਮੀਡੀਆ ਯੂਟਿਊਬਰ ਤੇ ਉਹਨਾਂ ਦਾ ਕਤਲ ਕੀਤਾ ਗਿਆ। ਕਿਵੇਂ ਦੇਖਦੇ ਹੋ ਕਿ ਇੱਕ ਔਰਤ ਦਾ ਕਤਲ ਕਰਨਾ, ਕਿਵੇਂ ਦੇਖਦੇ ਹੋ?
ਮੈਂ ਸਮਝਦਾ ਵੀ ਜੋ ਕੁਝ ਵੀ ਵਾਪਰ ਰਿਹਾ ਨਾ, ਉਹਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਬੜਾ ਚੰਗਾ ਹੋ ਰਿਹਾ। ਦੋ ਪਾਸਿਆਂ ਤੋਂ ਮਾਹੌਲ ਖਰਾਬ ਕੀਤਾ ਹੋ ਰਿਹਾ। ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦਾ, ਨਾ ਅਸ਼ਲੀਲਤਾ ਫੈਲੇ, ਨਾ ਕੋਈ ਗੁੱਸੇ 'ਚ ਆ ਕੇ ਗਲਤ ਕਾਰਵਾਈ ਕਰੇ। ਇਸ ਕਰਕੇ ਮੈਂ ਭੈਣਾਂ ਨੂੰ, ਵੀਰਾਂ ਨੂੰ, ਸਾਰੇ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਸੰਯਮ ਤੋਂ ਕੰਮ ਲਈਏ। ਪੰਜਾਬ ਜਿਹੜਾ ਵਸਦਾ ਰਸਦਾ ਗੁਰਾਂ ਦੀ ਧਰਤੀ ਹੈ, ਇਹਨੂੰ ਥੋੜ੍ਹਾ ਜਿਹਾ ਇਹਨਾਂ ਗੱਲ ਲੱਚਰਪੁਣੇ ਨੂੰ ਠੱਲ ਪਾਓ ਤਾਂ ਕਿ ਗਲਤ ਹਰਕਤਾਂ ਜਿਹੜੀਆਂ ਨੇ ਉਹਨੂੰ ਰੋਕਿਆ ਜਾ ਸਕੇ, ਨਾ ਕੋਈ ਗਲਤ ਕਾਰਵਾਈ ਹੋਵੇ।